ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਰਨ ਔਜਲਾ ਸਟੇਜ ਤੇ ਪਰਫਾਰਮ ਕਰ ਰਿਹਾ ਸੀ ਤਾਂ ਅਚਾਨਕ ਇੱਕ ਫੈਨ ਨੇ ਬੂਟ ਕੱਟ ਮਾਰਿਆ ਆਪਣਾ ਸ਼ੂ ਆਪਣਾ ਬੂਟ ਉਤਾਰ ਕੇ ਕਰਨ ਔਜਲਾ ਵੱਲ ਸਟੇਜ ਤੇ ਮਾਰਿਆ ਗਿਆ ਤੇ ਬੂਟ ਸਿੱਧਾ ਜਾ ਕੇ ਕਰਨ ਔਜਲਾ ਦੇ ਮੂੰਹ ਤੇ ਵੱਜਦਾ ਜਿਸ ਤੋਂ ਬਾਅਦ ਪੰਜਾਬੀ ਗਾਇਕ ਨੂੰ ਗੁੱਸਾ ਚੜ ਜਾਂਦਾ ਹੈ ਤੇ ਉਹ ਗੁੱਸੇ ਦੇ ਵਿੱਚ ਆਪਣੇ ਸਾਜ਼ੀਆਂ ਨੂੰ ਕਹਿੰਦੇ ਨੇ ਕਿ 뮤직 ਬੰਦ ਕੀਤਾ ਜਾਵੇ 뮤직 ਬੰਦ ਕਰਵਾ ਕੇ ਤੇ ਫੇਰ ਜਿਹੜਾ ਕਿ ਉਸ ਮੁੰਡੇ ਨਾਲ ਗੱਲ ਕਰਦੇ ਨੇ ਉਹਨੂੰ ਕਹਿੰਦੇ ਨੇ ਕਿ ਸਟੇਜ ਤੇ ਆ ਜੇ ਤੂੰ ਮੇਰੇ ਨਾਲ ਲੜਨਾ ਹੈ ਤਾਂ ਸਟੇਜ ਤੇ ਆ ਜਾ ਫੇਰ ਉਸ ਨੂੰ ਪੁਲਿਸ ਕਿਵੇਂ ਉੱਥੋਂ ਜਿਹੜੀ ਸਿਕਿਉਰਿਟੀ ਹੈ ਬਾਹਰ ਲੈ ਕੇ ਜਾਂਦੀ ਹੈ ਉਸ ਨੌਜਵਾਨ ਨੂੰ ਤਾਂ ਦੇਖੋ ਕੀ ਕੁਝ ਵਾਪਰਿਆ ਕਰਨ ਔਜਲਾ ਦੇ ਇਸ ਲਾਈਵ ਸ਼ੋਅ ਦੇ ਦੌਰਾਨ Who that? that? yo? Hey yo, I fucking challenge you, come up on the stage and let's do one on one right now. Yeah. Dog, I know how to fight, doggy. Yeah. Come on. Yeah. Fuck you, dog. Whoever the fuck it is. Don't be throwing your shoes and shit. Was it you? What are you trying to do, dog? Come on, please. I don't want to say anything wrong. Be respectful. You can't be throwing your shoes off do that shit yo i can't sign that like that bro come on dog you look like you're younger than me oh young girl let's go man run this shit it's okay yo don't worry be easy don't worry oh young let's go man run this shit it's okay yo don't worry be easy ਨਾ ਮੜਨ ਨੀ ਗਾਰੇ ਜੁੱਤੀਆਂ ਲਾਲਾ ਮਾਰੀ ਜਾਂਦੇ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਰਨ ਔਜਲਾ ਸਟੇਜ ਤੇ ਪਰਫਾਰਮ ਕਰ ਰਿਹਾ ਸੀ ਤਾਂ ਅਚਾਨਕ ਇੱਕ ਫੈਨ ਨੇ ਬੂਟ ਕੱਟ ਮਾਰਿਆ ਆਪਣਾ ਸ਼ੂ ਆਪਣਾ ਬੂਟ ਉਤਾਰ ਕੇ ਕਰਨ ਔਜਲਾ ਵੱਲ ਸਟੇਜ ਤੇ ਮਾਰਿਆ ਗਿਆ ਤੇ ਬੂਟ ਸਿੱਧਾ ਜਾ ਕੇ ਕਰਨ ਔਜਲਾ ਦੇ ਮੂੰਹ ਤੇ ਵੱਜਦਾ ਜਿਸ ਤੋਂ ਬਾਅਦ ਪੰਜਾਬੀ ਗਾਇਕ ਨੂੰ ਗੁੱਸਾ ਚੜ ਜਾਂਦਾ ਹੈ ਤੇ ਉਹ ਗੁੱਸੇ ਦੇ ਵਿੱਚ ਆਪਣੇ ਸਾਜ਼ੀਆਂ ਨੂੰ ਕਹਿੰਦੇ ਨੇ ਕਿ 뮤직 ਬੰਦ ਕੀਤਾ ਜਾਵੇ 뮤직 ਬੰਦ ਕਰਵਾ ਕੇ ਤੇ ਫਿਰ ਜਿਹੜਾ ਕਿ ਉਸ ਮੁੰਡੇ ਨਾਲ ਗੱਲ ਕਰਦੇ ਨੇ ਉਹਨੂੰ ਕਹਿੰਦੇ ਨੇ ਕਿ ਸਟੇਜ ਤੇ ਆਜੇ ਤੂੰ ਮੇਰੇ ਨਾਲ ਲੜਨਾ ਹੈ ਤਾਂ ਸਟੇਜ ਤੇ ਆ ਜਾ ਫਿਰ ਉਸਨੂੰ ਪੁਲਿਸ ਕਿਵੇਂ ਉੱਥੋਂ ਜਿਹੜੀ ਸਿਕਿਉਰਿਟੀ ਹੈ ਬਾਹਰ ਲੈ ਕੇ ਜਾਂਦੀ ਹੈ ਉਸ ਨੌਜਵਾਨ ਨੂੰ ਦੇਖੋ ਕੀ ਕੁਝ ਵਾਪਰਿਆ ਕਰਨ ਔਜਲਾ ਦੇ ਲਾਈਵ ਸ਼ੋਅ ਦੇ ਦੌਰਾਨ ਇਹ ਫਾਉਂਡਸ ਨਾ ਯਾ ਅਮ ਆਫਰਿੰਗ ਅਬਾਊਟ ਦਿਸ ਇਨੋ ਯੋ ਵਿਦ ਅ ਫੋਕਸ ਨਾ ਡਾਟ ਹਾਂ ਡਾ ਯੋ ਹੂ ਵਾਸ ਆ ਹਵਾ ਇਸ ਆ ਯੋ Hey yo, I fucking challenge you, come up on the stage and let's do one-on-one -on -one right now. Yeah. Dog, I know how to fight, doggy. E. Come on. Fuck you, dog, whoever the fuck it is. Don't be throwing your shoes and shit. Was it you? What are you trying to do, dog? Come on, please, I don't wanna see anything wrong. Be respectful. You can't be throwing your shoes off. Do that shit, yo. I can't sign that like that, bro. Come on, dog. You look like you're young, you younger Let's go, man. Run this shit. It's okay. you do going be easy. Oh, no, i good. Let's go, man. Run this shit. It's okay. you do going be easy. No way. This is ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਰਨ ਔਜਲਾ ਸਟੇਜ ਤੇ ਪਰਫਾਰਮ ਕਰ ਰਿਹਾ ਸੀ ਤਾਂ ਅਚਾਨਕ ਇੱਕ ਫੈਨ ਨੇ ਬੂਟ ਕੱਟ ਮਾਰਿਆ ਆਪਣਾ ਸ਼ੂ ਆਪਣਾ ਬੂਟ ਉਤਾਰ ਕੇ ਕਰਨ ਔਜਲਾ ਵੱਲ ਸਟੇਜ ਤੇ ਮਾਰਿਆ ਗਿਆ ਤੇ ਬੂਟ ਸਿੱਧਾ ਜਾ ਕੇ ਕਰਨ ਔਜਲਾ ਦੇ ਮੂੰਹ ਤੇ ਵੱਜਦਾ ਜਿਸ ਤੋਂ ਬਾਅਦ ਪੰਜਾਬੀ ਗਾਇਕ ਨੂੰ ਗੁੱਸਾ ਚੜ ਜਾਂਦਾ ਹੈ ਤੇ ਉਹ ਗੁੱਸੇ ਦੇ ਵਿੱਚ ਆਪਣੇ ਸਾਜ਼ੀਆਂ ਨੂੰ ਕਹਿੰਦੇ ਨੇ ਕਿ 뮤직 ਬੰਦ ਕੀਤਾ ਜਾਵੇ 뮤직 ਬੰਦ ਕਰਵਾ ਕੇ ਤੇ ਫੇਰ ਜਿਹੜਾ ਕਿ ਉਸ ਮੁੰਡੇ ਨਾਲ ਗੱਲ ਕਰਦੇ ਨੇ ਉਹਨੂੰ ਕਹਿੰਦੇ ਨੇ ਕਿ ਸਟੇਜ ਤੇ ਆ ਜੇ ਤੂੰ ਮੇਰੇ ਨਾਲ ਲੜਨਾ ਹੈ ਤਾਂ ਸਟੇਜ ਤੇ ਆ ਜਾ ਫੇਰ ਉਸ ਨੂੰ ਪੁਲਿਸ ਕਿਵੇਂ ਉੱਥੋਂ ਜਿਹੜੀ ਸਿਕਿਉਰਿਟੀ ਹੈ ਬਾਹਰ ਲੈ ਕੇ ਜਾਂਦੀ ਹੈ ਉਸ ਨੌਜਵਾਨ ਨੂੰ ਤਾਂ ਦੇਖੋ ਕੀ ਕੁਝ ਵਾਪਰਿਆ ਕਰਨ ਔਜਲਾ ਦੇ ਇਸ ਲਾਈਵ ਸ਼ੋਅ ਦੇ ਦੌਰਾਨ Hey, yo, I fucking challenge you, come up on the stage and let's do one on one right now. Yeah. Dog, I know how you fight, doggy. Yeah. Come on. Yeah. Fuck you, dog, whoever the fuck it is. Don't be throwing your shoes at me Was it you? What are you trying to do, dog? Come on, please. I don't want to say anything wrong. Be respectful. You can't be throwing your shoes off. Do that shit, yo. I can't sign that like that, bro. Come on, dog. You look like you're younger than me. You. i Let's go, man. Run this shit. It's okay. You're be easy. No Oh young i Let's go, man. Run this shit. It's okay. You're be easy. Don't no No. I'm not got a ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਰਨ ਔਜਲਾ ਸਟੇਜ ਤੇ ਪਰਫਾਰਮ ਕਰ ਰਿਹਾ ਸੀ ਤਾਂ ਅਚਾਨਕ ਇੱਕ ਫੈਨ ਨੇ ਬੂਟ ਘੱਟ ਮਾਰਿਆ ਆਪਣਾ ਸ਼ੂ ਆਪਣਾ ਬੂਟ ਉਤਾਰ ਕੇ ਕਰਨ ਔਜਲਾ ਵੱਲ ਸਟੇਜ ਤੇ ਮਾਰਿਆ ਗਿਆ ਤੇ ਬੂਟ ਸਿੱਧਾ ਜਾ ਕੇ ਕਰਨ ਔਜਲਾ ਦੇ ਮੂੰਹ ਤੇ ਵੱਜਦਾ ਜਿਸ ਤੋਂ ਬਾਅਦ ਪੰਜਾਬੀ ਗਾਇਕ ਨੂੰ ਗੁੱਸਾ ਚੜ ਜਾਂਦਾ ਹੈ ਤੇ ਉਹ ਗੁੱਸੇ ਦੇ ਵਿੱਚ ਆਪਣੇ ਸਾਜ਼ੀਆਂ ਨੂੰ ਕਹਿੰਦੇ ਨੇ ਕਿ ਇੱਕ ਬੰਦ ਕੀਤਾ ਜਾਵੇ 뮤ਜ਼ਿਕ ਬੰਦ ਕਰਵਾ ਕੇ ਤੇ ਫੇਰ ਜਿਹੜਾ ਕਿ ਉਸ ਮੁੰਡੇ ਨਾਲ ਗੱਲ ਕਰਦੇ ਨੇ ਉਹਨੂੰ ਕਹਿੰਦੇ ਨੇ ਕਿ ਸਟੇਜ ਤੇ ਆ ਜੇ ਤੂੰ ਮੇਰੇ ਨਾਲ ਲੜਨਾ ਹੈ ਤਾਂ ਸਟੇਜ ਤੇ ਆ ਜਾ ਫੇਰ ਉਸ ਨੂੰ ਪੁਲਿਸ ਕਿਵੇਂ ਉੱਥੋਂ ਜਿਹੜੀ ਸਿਕਿਉਰਿਟੀ ਹੈ ਬਾਹਰ ਲੈ ਕੇ ਜਾਂਦੀ ਹੈ ਉਸ ਨੌਜਵਾਨ ਨੂੰ ਤਾਂ ਦੇਖੋ ਕੀ ਕੁਝ ਵਾਪਰਿਆ ਕਰਨ ਔਜਲਾ ਦੇ ਇਸ ਲਾਈਵ ਸ਼ੋਅ ਦੇ ਦੌਰਾਨ Yo, who was that? Who was that, yo? Hey, yo, I fucking challenge you, come up on the stage and let's do one-on-one -on -one right now. Yeah. Dog, I know how to fight, doggy. Come on. Fuck you, dog, whoever the fuck it is. Don't be throwing your shoes and shit. Was it you? What are you trying to do, dog? Come on, please. I don't want to say anything wrong. Be respectful. You can't be throwing your shoes off do that shit yo i can't sign that like that bro come on dog you look like you're younger than me oh young girl let's go man run this shit it's okay yo don't worry be easy do oh young let's go man run this shit it's okay yo don't worry be easy do ਨਾ ਮੜਾਦਾ ਨਹੀਂ ਗਾਰਿਆ ਜੁੱਤੀਆਂ ਲਾਲਾ ਮਰੀ ਜਾਂਦੇ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਰਨ ਔਜਲਾ ਸਟੇਜ ਤੇ ਪਰਫਾਰਮ ਕਰ ਰਿਹਾ ਸੀ ਤਾਂ ਅਚਾਨਕ ਇੱਕ ਫੈਨ ਨੇ ਬੂਟ ਕੱਟ ਮਾਰਿਆ ਆਪਣਾ ਸ਼ੂ ਆਪਣਾ ਬੂਟ ਉਤਾਰ ਕੇ ਕਰਨ ਔਜਲਾ ਵੱਲ ਸਟੇਜ ਤੇ ਮਾਰਿਆ ਗਿਆ ਤੇ ਬੂਟ ਸਿੱਧਾ ਜਾ ਕੇ ਕਰਨ ਔਜਲਾ ਦੇ ਮੂੰਹ ਤੇ ਵੱਜਦਾ ਜਿਸ ਤੋਂ ਬਾਅਦ ਪੰਜਾਬੀ ਗਾਇਕ ਨੂੰ ਗੁੱਸਾ ਚੜ ਜਾਂਦਾ ਹੈ ਤੇ ਉਹ ਗੁੱਸੇ ਦੇ ਵਿੱਚ ਆਪਣੇ ਸਾਜ਼ੀਆਂ ਨੂੰ ਕਹਿੰਦੇ ਨੇ ਕਿ 뮤직 ਬੰਦ ਕੀਤਾ ਜਾਵੇ 뮤직 ਬੰਦ ਕਰਵਾ ਕੇ